ਬੀਜੇਪੀ ਸਰਕਾਰ ਮੁਰਦਾਬਾਦ।
ਪੰਜਾਬ ਯੁਵਾ ਕਾਂਗਰਸ ਨੇ ਲੁਧਿਆਣਾ ਦੇ ਵਿੱਚ ਆਰਐਸਐਸ ਦਫ਼ਤਰਾਂ ਦਾ ਘਿਰਾਓ ਕੀਤਾ। ਇਸ ਘਿਰਾਓ ਦਾ ਕਾਰਨ ਸਾਫਟਵੇਅਰ ਇੰਜੀਨੀਅਰ ਆਨੰਦੂ ਅਜ਼ੀ ਦੀ ਆਤਮ ਹੱਤਿਆ ਹੈ। ਉਹ ਕੇਰਲ ਦੇ ਆਰਐਸਐਸ ਸ਼ਿਵਰਾਂ ਦੇ ਵਿੱਚ ਹੋਏ ਯੌਨ ਉਤਪੀੜਨ ਦੇ ਮਾਮਲੇ ਬਾਰੇ ਅਪੀਲ ਕਰਨ ਦੇ ਬਾਵਜੂਦ ਨਿਆਂ ਨਾ ਮਿਲਣ ਦੇ ਚੱਲਦੇ ਹੋਏ ਆਤਮ ਹੱਤਿਆ ਕਰ ਗਿਆ। ਇਸ ਘਟਨਾ ਨੇ ਆਰਐਸਐਸ ਤੇ ਭਾਜਪਾ ਨੂੰ ਸਾਰਿਆਂ ਸਾਹਮਣੇ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਹੈ। ਲੁਧਿਆਣਾ ਦੇ ਵਿੱਚ ਘਿਰਾਓ ਦੌਰਾਨ ਯੁਵਾ ਕਾਂਗਰਸ ਦੇ ਰਾਜਸੀ ਨੇਤਾ ਤੇ ਵਰਕਰਾਂ ਨੇ ਜੰਮ ਕੇ ਹੰਗਾਮਾ ਕੀਤਾ ਤੇ ਉਹਨਾਂ ਦੀ ਤੇ ਪੁਲਿਸ ਵਿਚਕਾਰ ਕਾਫੀ ਝੜਪ ਵੀ ਹੋਈ।
ਅੱਜ ਆਰਐਸਐਸ ਦੇ ਜਿਹੜੇ ਗੁੰਡੇ ਨੇ, ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ। ਜਦੋਂ ਤੱਕ ਬੀਜੇਪੀ ਦੇ ਗੁੰਡਿਆਂ ਨੂੰ, ਆਰਐਸਐਸ ਦੇ ਨੂੰ ਗ੍ਰਿਫਤਾਰ ਨਹੀਂ ਕਰਦੇ, ਯੂਥ ਕਾਂਗਰਸ ਇੱਦਾਂ ਹੀ ਲੜਾਈ ਲੜਦੀ ਰਹੂਗੀ। ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਯੁਵਾ ਕਾਂਗਰਸ ਨੇ ਲੁਧਿਆਣਾ ਦੇ ਵਿੱਚ ਆਰਐਸਐਸ ਦਫ਼ਤਰਾਂ ਦਾ ਘਿਰਾਓ ਕੀਤਾ। ਇਸ ਘਿਰਾਓ ਦਾ ਕਾਰਨ ਸਾਫਟਵੇਅਰ ਇੰਜੀਨੀਅਰ ਆਨੰਦੂ ਅਜ਼ੀ ਦੀ ਆਤਮ ਹੱਤਿਆ ਹੈ। ਉਹ ਕੇਰਲ ਦੇ ਆਰਐਸਐਸ ਸ਼ਿਵਰਾਂ ਦੇ ਵਿੱਚ ਹੋਏ ਯੌਨ ਉਤਪੀੜਨ ਦੇ ਮਾਮਲੇ ਬਾਰੇ ਅਪੀਲ ਕਰਨ ਦੇ ਬਾਵਜੂਦ ਨਿਆਂ ਨਾ ਮਿਲਣ ਦੇ ਚੱਲਦੇ ਹੋਏ ਆਤਮ ਹੱਤਿਆ ਕਰ ਗਿਆ। ਇਸ ਘਟਨਾ ਨੇ ਆਰਐਸਐਸ ਤੇ ਭਾਜਪਾ ਨੂੰ ਸਾਰਿਆਂ ਸਾਹਮਣੇ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਹੈ। ਲੁਧਿਆਣਾ ਦੇ ਵਿੱਚ ਘਿਰਾਓ ਦੌਰਾਨ ਯੁਵਾ ਕਾਂਗਰਸ ਦੇ ਰਾਜਸੀ ਨੇਤਾ ਤੇ ਵਰਕਰਾਂ ਨੇ ਜੰਮ ਕੇ ਹੰਗਾਮਾ ਕੀਤਾ ਤੇ ਉਹਨਾਂ ਦੀ ਤੇ ਪੁਲਿਸ ਵਿਚਕਾਰ ਕਾਫੀ ਝੜਪ ਵੀ ਹੋਈ।
ਅੱਜ ਆਰਐਸਐਸ ਦੇ ਜਿਹੜੇ ਗੁੰਡੇ ਨੇ, ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ। ਜਦੋਂ ਤੱਕ ਬੀਜੇਪੀ ਦੇ ਗੁੰਡਿਆਂ ਨੂੰ, ਆਰਐਸਐਸ ਦੇ ਨੂੰ ਗ੍ਰਿਫਤਾਰ ਨਹੀਂ ਕਰਦੇ, ਯੂਥ ਕਾਂਗਰਸ ਇੱਦਾਂ ਹੀ ਲੜਾਈ ਲੜਦੀ ਰਹੂਗੀ। ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਯੁਵਾ ਕਾਂਗਰਸ ਨੇ ਲੁਧਿਆਣਾ ਦੇ ਵਿੱਚ ਆਰਐਸਐਸ ਦਫ਼ਤਰਾਂ ਦਾ ਘਿਰਾਓ ਕੀਤਾ। ਇਸ ਘਿਰਾਓ ਦਾ ਕਾਰਨ ਸਾਫਟਵੇਅਰ ਇੰਜੀਨੀਅਰ ਆਨੰਦੂ ਅਜ਼ੀ ਦੀ ਆਤਮ ਹੱਤਿਆ ਹੈ। ਉਹ ਕੇਰਲ ਦੇ ਆਰਐਸਐਸ ਸ਼ਿਵਰਾਂ ਦੇ ਵਿੱਚ ਹੋਏ ਯੌਨ ਉਤਪੀੜਨ ਦੇ ਮਾਮਲੇ ਬਾਰੇ ਅਪੀਲ ਕਰਨ ਦੇ ਬਾਵਜੂਦ ਨਿਆਂ ਨਾ ਮਿਲਣ ਦੇ ਚੱਲਦੇ ਹੋਏ ਆਤਮ ਹੱਤਿਆ ਕਰ ਗਿਆ। ਇਸ ਘਟਨਾ ਨੇ ਆਰਐਸਐਸ ਤੇ ਭਾਜਪਾ ਨੂੰ ਸਾਰਿਆਂ ਸਾਹਮਣੇ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਹੈ। ਲੁਧਿਆਣਾ ਦੇ ਵਿੱਚ ਘਿਰਾਓ ਦੌਰਾਨ ਯੁਵਾ ਕਾਂਗਰਸ ਦੇ ਰਾਜਸੀ ਨੇਤਾ ਤੇ ਵਰਕਰਾਂ ਨੇ ਜੰਮ ਕੇ ਹੰਗਾਮਾ ਕੀਤਾ ਤੇ ਉਹਨਾਂ ਦੀ ਤੇ ਪੁਲਿਸ ਵਿਚਕਾਰ ਕਾਫੀ ਝੜਪ ਵੀ ਹੋਈ।
ਅੱਜ ਆਰਐਸਐਸ ਦੇ ਜਿਹੜੇ ਗੁੰਡੇ ਨੇ, ਜਦ ਤੱਕ ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ। ਜਦੋਂ ਤੱਕ ਬੀਜੇਪੀ ਦੇ ਗੁੰਡਿਆਂ ਨੂੰ, ਆਰਐਸਐਸ ਦੇ ਨੂੰ ਗ੍ਰਿਫਤਾਰ ਨਹੀਂ ਕਰਦੇ, ਯੂਥ ਕਾਂਗਰਸ ਇਦਾਂ ਹੀ ਲੜਾਈ ਲੜਦੀ ਰਹੂਗੀ। ਆਰਐਸਐਸ ਮੁਰਦਾਬਾਦ, ਮੁਰਦਾਬਾਦ।